ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਪੰਥ ਦੇ ਮਹਾਨ ਵਿਦਵਾਨ ਜੋਗਾ ਸਿੰਘ ਜੋਗੀ ਜੀ ਦੇ ਸਾਥੀ ਸਾਡੇ ਨਾਲ ਨੇ। ਅਹ ਬਹੁਤ ਹੀ ਵਧੀਆ ਤੇ ਬੁਲੰਦ ਆਵਾਜ਼ ਦੇ ਮਾਲਕ ਰਣਜੀਤ ਸਿੰਘ ਚੀਮਾ ਸਾਡੇ ਨਾਲ ਨੇ। ਉਹ ਆਪਣੇ ਬਾਰੇ ਕੁਝ ਦੱਸਣਗੇ ਵੀ ਕਿੰਨਾ ਸਮਾਂ ਜੋਗੀ ਸਾਹਿਬ ਨਾਲ ਬਿਤਾਇਆ ਤੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅੱਜ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੋਕਸ ਔਨ ਕਰਨ।
ਤੇ ਦਾਸ ਨੂੰ ਤਕਰੀਬਨ ਅਠਾਰ੍ਹਵਾਂ ਸਾਲ ਹੁਣ ਲੱਗ ਜਾਣਾ ਜੋਗੀ ਸਾਹਿਬ ਦੇ ਨਾਲ ਜਥੇ ਦੇ ਵਿੱਚ ਬਤੌਰ ਸੇਵਾ ਕਰਦਿਆਂ, ਤੇ ਦੋ ਹਜ਼ਾਰ ਸੱਤ ਤੋਂ ਮੈਂ ਲਗਾਤਾਰ, ਹਾਂਜੀ, ਭਾਜੀ ਉਹਨਾਂ ਦੇ ਜੋਗੀ ਸਾਹਿਬ ਦੇ ਨਾਲ, ਹਾਂਜੀ, ਤੇ ਉਸ ਤੋਂ ਬਾਅਦ ਫਿਰ ਲਗਾਤਾਰ ਹੀ ਜੀ ਨਾਲ ਹੀ ਫਿਰ ਭਾਜੀ ਗੁਰਮੁਖ ਸਿੰਘ ਹੋਣੀ ਤੇ ਨਾਲ ਹੀ।
ਅੱਛਾ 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 ਜੋਗੀ ਸਾਹਿਬ ਨਾਲ ਆਏ। ਅੱਛਾ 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 ਅੱਛਾ। ਤੇ ਜੋਗੀ ਸਾਹਿਬ ਨਾਲ ਕਿੱਦਾਂ ਮੁਲਾਕਾਤ ਕੀਤੀ?
ਇਹ ਪਹਿਲਾਂ ਤਾਂ ਉਹਨਾਂ ਨੂੰ ਆਉਣ ਤੋਂ ਪਹਿਲਾਂ ਹੀ ਉਸਤਾਦ ਧਾਰਿਆ ਸੀਗਾ, ਮੈਂ ਲੋਕਲ ਜਥੇ ਦੇ ਨਾਲ ਸੀਗਾ, ਤੇ ਉਦੋਂ ਫਿਰ ਵਿੱਚ ਵਾਰ ਬਾਬਾ ਬਕਾਲਾ ਸਾਹਿਬ ਆ ਜਾਣਾ ਸਾਰੇ ਜਥੇ ਨੇ, ਜਿਹੜਾ ਲੋਕਲ ਜਥਾ ਸੀ ਮੇਰੇ ਨਾਲ, ਤੇ ਆਣ ਕੇ ਫਿਰ ਉਹਨਾਂ ਨੂੰ ਕਵਿਤਾਵਾਂ ਵੀ ਸੁਣਾਉਣੀਆਂ।
ਹਾਂਜੀ। ਅੱਛਾ ਅੱਛਾ। ਹਾਂਜੀ ਹਾਂਜੀ ਹਾਂਜੀ
ਫਿਰ ਬਤੌਰ ਉਹਨਾਂ ਨੂੰ ਉੱਥੇ ਹੀ ਉਸਤਾਦ ਧਾਰਿਆ ਪਹਿਲਾਂ।
ਹਾਂਜੀ ਹਾਂਜੀ ਹਾਂਜੀ
ਫਿਰ ਉਹ ਜਾਣਦੇ ਸੀਗੇ ਮੇਰੇ ਬਾਰੇ, ਮੈਨੂੰ ਜਾਣਦੇ ਸੀਗੇ, ਤੇ ਫਿਰ ਉਹਨਾਂ ਨੇ ਫਿਰ ਜਦੋਂ ਦੋ ਹਜ਼ਾਰ ਪੰਜ ਦੇ ਵਿੱਚ ਜਿਹੜਾ ਵਾ ਜਦੋਂ ਜਥਾ ਇਹਨਾਂ ਦੇ ਨਾਲ ਨਰਿੰਦਰ ਸਿੰਘ ਰੂਪੋਵਾਲੀ ਆਇਆ ਤੇ ਗੁਰਵੇਲ ਸਿੰਘ ਭੰਬੋਈ ਉਹ ਆਏ ਸੀਗੇ, ਤੇ ਉਹ ਫਿਰ ਉਹਦੀ ਡੈਥ ਹੋਣੇ ਕਰਕੇ ਗੁਰਵੇਲ ਸਿੰਘ ਭੰਬੋਈ ਦੀ, ਨਰਿੰਦਰ ਸਿੰਘ ਇਕੱਲਾ ਰਹਿ ਗਿਆ।
ਹਾਂਜੀ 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 ਹਾਂਜੀ
ਤੇ ਉਹ ਫਿਰ ਬਾਪੂ ਜੀ ਨੇ ਹੀ ਮੈਨੂੰ ਦੋ ਹਜ਼ਾਰ ਸੱਤ ਦੇ ਵਿੱਚ ਫੋਨ ਕੀਤਾ ਕਿ ਆਪਾਂ ਆ ਜਾ ਤਰਨਤਾਰਨ ਸਾਹਿਬ ਮੱਸਿਆ ਜਾਣਾ।
ਹਾਂਜੀ
ਬਸ ਉਸ ਦਿਨ ਤੋਂ ਹੀ ਸ਼ੁਰੂਆਤ ਐਸੀ ਹੋਈ ਕਿ ਮਤਲਬ
ਹਾਂਜੀ। ਜੋ ਜੋਗੀ ਸਾਹਿਬ ਨਾਲ ਬਹੁਤ ਹੀਰੇ ਜੋਗੀ ਜੀ ਨੇ ਚੁਣ ਚੁਣ ਕੇ ਲਿਆਂਦੇ, ਉਹਨਾਂ ਵਿੱਚੋਂ ਇੱਕ ਤੁਸੀਂ ਵੀ ਹੋ। ਬੜੀ ਤੁਹਾਡੀ ਬੁਲੰਦ ਆਵਾਜ਼ ਆ ਤੇ ਮੈਨੂੰ ਪਤਾ ਤੁਹਾਡੇ ਕੋਲ ਟਾਈਮ ਬਹੁਤ ਘੱਟ ਆ।
ਵਾਹਿਗੁਰੂ ਵਾਹਿਗੁਰੂ। ਇਹ ਤੇ
ਤਾਂ ਆਪਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਬੋਹੜ ਜੋਗਾ ਸਿੰਘ ਜੋਗੀ ਮਹਾਨ ਜੋ ਕਵੀਸ਼ਰ ਹੋਏ ਨੇ, ਉਹਨਾਂ ਦੇ ਨਾਲ ਦੇ ਸਾਥੀ ਅੱਜ ਸਾਡੇ ਨਾਲ ਮੌਜੂਦ ਨੇ। ਬਹੁਤ ਹੀ ਅ, ਬੁਲੰਦ ਆਵਾਜ਼ ਦੇ ਮਾਲਕ ਦਲਜੀਤ ਸਿੰਘ ਸੇਖਵਾਂ, ਜਿਨ੍ਹਾਂ ਦਾ ਬੜਾ ਨਾਮ ਆ, ਤੇ ਬਹੁਤ ਹੀ ਵਧੀਆ ਬੁਲੰਦ ਆਵਾਜ਼ ਰਣਜੀਤ ਸਿੰਘ ਚੀਮਾ। ਤੇ ਇਹਨਾਂ ਦੀ ਆਓ ਉਹਨਾਂ ਦੇ ਜੀਵਨ ਬਾਰੇ ਕੁਝ ਸ਼ਾਰਟਕਟ ਆਪਾਂ ਉਹਨਾਂ ਕੋਲ ਪੁੱਛਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਪਿੰਡ ਬਾਰੇ ਜਾਣਕਾਰੀ ਤੁਸੀਂ ਦਿਓ ਜੀ, ਕਿੱਥੇ ਪੈਂਦਾ ਹੈ?
ਵੀਰ ਜੀ, ਮੇਰਾ ਜ਼ਿਲ੍ਹਾ ਗੁਰਦਾਸਪੁਰ, ਬਟਾਲੇ ਦੇ ਕੋਲ ਸੇਖਵਾਂ ਨਗਰ ਆਪਣਾ, ਉਜਾਗਰ ਸਿੰਘ ਸੇਖਵਾਂ ਕਾਫੀ ਮਸ਼ਹੂਰ ਨਗਰ ਆ, ਉੱਥੋਂ ਦੇ ਰਹਿਣ ਵਾਲੇ, ਜੰਮਪਲ ਉੱਥੋਂ ਦੇ।
ਹਾਂਜੀ ਹਾਂਜੀ ਹਾਂਜੀ। ਅੱਛਾ, ਤੁਹਾਡੀ ਆਵਾਜ਼ ਦੇ ਵਿੱਚ ਬੜਾ ਦਮ ਆ।
ਹਾਂਜੀ
ਜਿੱਦਾਂ ਮੈਨੂੰ ਪਤਾ ਵੀ ਜੋਗੀ ਸਾਹਿਬ ਨੇ ਜਿੰਨੇ ਵੀ ਮੁੰਡੇ ਚੁਣੇ ਸੀਗੇ, ਉਹ ਚੋਟੀ ਦੇ, ਜਿੱਦਾਂ ਆਪਾਂ ਕਹਿੰਦੇ ਚੋਟੀ ਦੇ ਪਲੇਅਰ ਕਬੱਡੀ ਦੇ ਨਹੀਂ ਜਿਹੜੇ ਅਹ ਚੁਣਦੇ ਲੋਕ, ਇੱਦਾਂ ਜੋਗੀ ਜੀ ਦੀ ਚੋਣ ਸੀਗੀ।
ਹਾਂਜੀ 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 ਹਾਂਜੀ।
ਜੋਗੀ ਜੀ ਕੀ ਕੁਆਲਿਟੀ ਦੇਖ ਕੇ ਚੋਣ ਕਰਦੇ ਸੀ?
ਕੁਝ ਉਹਨਾਂ ਨੂੰ ਇੱਕ ਪਰਖ ਹੀ ਬਹੁਤ ਜ਼ਿਆਦਾ ਉਹਨਾਂ ਨੂੰ ਤਜਰਬਾ ਇਹ ਕੰਮ ਦਾ ਵੀ ਕਿਹੜਾ ਬੰਦਾ ਕਿਹੜੇ ਕੰਮ 'ਚ ਚੱਲ ਸਕਦਾ, ਇਹ ਕਰਕੇ ਉਹਨਾਂ ਨੂੰ।
ਹਾਂਜੀ ਅੱਛਾ। ਹਾਂਜੀ। ਹਾਂਜੀ, ਆਹ ਤੁਸੀਂ ਥੋੜ੍ਹਾ ਜ਼ਿਕਰ ਵੀ ਕੀਤਾ ਸੀ ਵੀ ਤੁਸੀਂ ਕਿਤੇ ਗਾ ਰਹੇ ਸੀ ਤੇ ਜੋਗੀ ਸਾਹਿਬ ਨੇ ਤੁਹਾਨੂੰ ਅਪਰੋਚ ਕੀਤੀ ਵੀ ਤੁਸੀਂ ਸਾਡੇ ਨਾਲ ਆ ਜਾਓ।
ਬਾਕੀ ਉਹ ਹਾਂਜੀ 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 ਇਹ ਦੋ ਹਜ਼ਾਰ ਤੇਰਾਂ ਦੀ ਗੱਲ ਆ, ਬੋਪਾ ਰਾਏ ਹੋਲੇ ਲਾ ਰਹੇ ਆ।
ਹਾਂ। ਅੱਛਾ।
ਇਹ ਮੇਰਾ ਵੀਰ ਰਣਜੀਤ ਸਿੰਘ, ਆਪਾਂ ਇੱਕੋ ਜ਼ਿਲ੍ਹੇ ਦੇ ਹਾਂ ਅਤੇ ਇਹਨਾਂ ਦੇ ਕਰਕੇ ਮੈਂ ਜਥੇ ਵਿੱਚ ਸਥਾਨ ਹਾਸਲ ਕਰ ਕਰ ਸਕਿਆ, ਕਿਉਂਕਿ ਦੋ ਹਜ਼ਾਰ ਬਾਰਾਂ ਦੀ ਗੱਲ ਆ, ਤਰਨਤਾਰਨ ਚੌਦਾਂ ਦਾ ਦੀਵਾਨ ਸੀ ਅਤੇ ਵੀਰ ਰਣਜੀਤ ਸਿੰਘ ਕੋਈ ਰੁਝੇਵਾਂ ਸੀ ਘਰ ਦਾ ਘਰੇਲੂ,
ਅੱਛਾ। ਹਾਂਜੀ। ਅੱਛਾ। ਹਾਂਜੀ ਹਾਂਜੀ। ਹਾਂਜੀ। ਅੱਛਾ ਅੱਛਾ।
ਆਪਣਾ ਸੰਪਰਕ ਹੈਗਾ ਸੀ ਦੋਨਾਂ ਦਾ ਇੱਕ ਦੂਜੇ ਨਾਲ, ਇਲਾਕਾ ਇਕੱਠਾ ਹੈ।
ਅੱਛਾ ਅੱਛਾ।
ਅਤੇ ਇਹਨਾਂ ਨੇ ਮੈਨੂੰ ਹੁਕਮ ਲਾਇਆ ਵੀ ਮੇਰੇ ਕੋਲ ਜਾਇਆ ਨਹੀਂ ਜਾਣਾ, ਤੂੰ ਦੀਵਾਨ ਭੁਗਤਾ ਮੇਰਾ।
ਅੱਛਾ ਅੱਛਾ।
ਅਤੇ ਇਹਨਾਂ ਨੇ ਮੈਨੂੰ ਭੇਜਿਆ ਆਪਣੀ ਜਗ੍ਹਾ 'ਤੇ।
ਹਾਂਜੀ।
ਅਤੇ ਪਹਿਲੀ ਵਾਰ ਮੈਂ ਦੋ ਹਜ਼ਾਰ ਬਾਰਾਂ 'ਚ ਦੀਵਾਲੀ ਤੋਂ ਪਹਿਲਾਂ ਚੌਦਿਆਂ ਜਿਹੜੀ ਤਰਨਤਾਰਨ ਸਾਹਿਬ ਲੱਗਦੀ ਹੈ, ਉੱਥੇ ਪਹਿਲਾ ਦੀਵਾਨ ਕੀਤਾ ਉਹਨਾਂ ਦੇ ਨਾਲ।
ਹਾਂਜੀ। ਅੱਛਾ। ਅੱਛਾ।
ਅਗਲਾ ਦੀਵਾਨ ਮੰਜੀ ਸਾਹਿਬ ਦਰਬਾਰ ਸਾਹਿਬ ਕੀਤਾ ਅਗਲੇ ਦਿਨ ਦਾ ਮੱਸਿਆ ਦਾ, ਅਤੇ ਉਦੋਂ ਤੋਂ ਲੈ ਕੇ ਉਹਨਾਂ ਦੀ ਨਜ਼ਰਾਂ 'ਚ ਮੈਂ ਆਇਆ।
ਹਾਂਜੀ।
ਉਸ ਤੋਂ ਬਾਅਦ ਹੋਲਿਆਂ ਵਿੱਚ ਬੋਪਾ ਰਾਏ ਬੇਰ ਸਾਹਿਬ ਛੇਵੇਂ ਪਾਤਸ਼ਾਹ ਦਾ ਸਥਾਨ ਆ, ਉੱਥੇ ਚਾਰ ਹੋਲੇ ਨਾਲ ਲਾ ਲਏ ਸੀ, ਅੱਠ ਹੋਲੇ ਹੁੰਦੇ ਮੈਂ ਕਿਹਾ ਅੱਠ ਹੋਲੇ
ਹਾਂਜੀ। ਅੱਛਾ। ਹਾਂਜੀ।
ਛੇ।
ਠੀਕ।
ਛੇ, ਅੱਧੇ ਹੋਲੇ ਨਾਲ ਲਾ ਲਏ ਸੀ ਜਾਂ ਦੋ ਲਾ ਲਏ, ਪੱਕਾ ਪਤਾ ਨਹੀਂ।
ਹਾਂਜੀ।
ਉਦੋਂ ਜਦੋਂ ਮੈਂ ਇਹਨਾਂ ਦੇ ਨਾਲ ਆਇਆ ਅਤੇ ਇਹਨਾਂ ਨੇ ਬੜੀ ਕਿਰਪਾ ਕੀਤੀ, ਭਾਜੀ ਹੁਣਾਂ ਸਟਾਰਟਿੰਗ ਕਰ ਦੇਣੀ ਕਵਿਤਾ ਦੀ, ਫਿਰ ਮੈਨੂੰ ਨਾਲ ਲਾ ਲੈਣਾ ਆਪਣੇ ਵੀ ਟੇਕਾਂ ਵਿੱਚ ਲਾਈ ਜਾ ਤੂੰ।
ਹਾਂਜੀ। ਅੱਛਾ। ਅੱਛਾ। ਹਾਂਜੀ। ਹਾਂਜੀ।
ਅਤੇ ਜੋਗੀ ਸਾਹਿਬ ਨੇ ਮੈਨੂੰ ਉਸ ਜਗ੍ਹਾ 'ਤੇ ਆਖਿਆ ਸੀ ਵੀ ਕਾਕਾ ਮੇਰੇ ਨਾਲ ਆ ਜਾ, ਤੈਨੂੰ ਦੁਨੀਆ ਦੀ ਸੈਰ ਕਰਾ ਦੂੰਗਾ।
ਹਾਂਜੀ।
ਅਤੇ ਉਹਨਾਂ ਮਹਾਂਪੁਰਖਾਂ ਦੇ ਬੋਲ ਅੱਜ ਸੱਚ ਹੋਏ ਨੇ, ਦੁਨੀਆ ਦੀ ਸੈਰ ਕਰ ਰਹੇ ਆ ਅਤੇ ਉਹਨਾਂ ਦਾ ਦੇਣ ਨਹੀਂ ਸੀ ਦੇ ਸਕਦੇ।
ਹਾਂਜੀ। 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 ਗੁਰਮੁਖ ਸਿੰਘ ਐਮ ਏ ਅੱਛਾ।
ਉਸ ਤੋਂ ਬਾਅਦ ਫਿਰ ਵਿਸਾਖੀ ਜਿਹੜੀ ਆਈ ਦੋ ਹਜ਼ਾਰ ਤੇਰਾਂ ਦੀ, ਫਿਰ ਪ੍ਰੋਪਰ ਪੱਕੇ ਤੌਰ 'ਤੇ ਮੈਂ ਇਹਨਾਂ ਦੇ ਨਾਲ ਸੇਵਾ ਵਿੱਚ ਹਾਜ਼ਰ ਹੋ ਗਿਆ।
ਹਾਂਜੀ। ਹਾਂਜੀ। ਅੱਛਾ, ਤੇ ਕਿੰਨੀਆਂ ਕੈਸਟਾਂ ਕੀਤੀਆਂ ਤੁਸੀਂ ਤੇ ਰਣਜੀਤ ਵੀਰ ਜੀ ਨੇ?
ਤਕਰੀਬਨ ਅਠਾਰਾਂ ਵੀਹ ਕੈਸਟਾਂ ਦੇ ਇਹਨਾਂ ਦੇ ਨਾਲ ਮੈਂ ਕਰ ਚੁੱਕਾ।
ਅੱਛਾ ਅੱਛਾ।
ਹਾਂਜੀ, ਭਾਜੀ ਗੁਰਮੁਖ ਸਿੰਘ ਦੀ ਲਿਖਤ।
ਤੇ ਅੱਛਾ।
ਹਾਂਜੀ ਹਾਂਜੀ
ਤੇ ਗੁਰਮੁਖ ਸਿੰਘ ਬੜਾ ਵੱਡਾ ਨਾਮ ਹੈ ਇਸ ਵੇਲੇ ਅਹ, ਕਵੀਸ਼ਰੀ ਦੇ ਵਿੱਚ।
ਹਾਂਜੀ। ਜੋ ਜੋਗੀ ਸਾਹਿਬ ਤੋਂ ਬਾਅਦ ਜੇ ਜੇ ਹੈ ਤੇ ਗਿਆਨੀ ਗੁਰਮੁਖ ਸਿੰਘ ਜੀ ਐਮ ਏ, ਉਹਨਾਂ ਦਾ ਕੋਈ ਹੋਰ ਸਾਨੀ ਨਹੀਂ ਕਵੀਸ਼ਰੀ ਕਲਾ ਦੇ ਵਿੱਚ।
ਹਾਂ, ਤੇ ਹਾਂਜੀ ਹਾਂਜੀ। ਤੇ ਬੜੇ ਪਿਆਰ ਨਾਲ ਤੁਸੀਂ ਰਹਿੰਦੇ ਆ ਜਥਾ ਸਾਰਾ, ਇਹਦਾ ਰਾਜ ਕੀ ਆ ਵੀ?
ਬਸ ਜੀ ਦਿਲ ਮਿਲੇ ਨੇ, ਵਿਚਾਰ ਮਿਲਦੇ ਨੇ, ਬਾਕੀ ਸੰਗਤਾਂ ਵੱਲੋਂ ਮਾਣ ਸਾਨੂੰ ਬਹੁਤ ਮਿਲਦਾ ਵੀ ਤੁਹਾਡੀਆਂ ਆਵਾਜ਼ਾਂ ਬਹੁਤ ਸੋਹਣੀਆਂ ਰਲਦੀਆਂ ਨੇ ਇੱਕ ਦੂਜੇ ਦੀਆਂ।
ਹਾਂਜੀ। ਹਾਂ।
ਵੱਡੀ ਗੱਲ ਇਹ ਹੁੰਦੀ ਹੈ ਕਿ ਇੱਕ ਦੂਜੇ ਦੀ ਗੱਲ ਨੂੰ ਸਹਿਣ ਕਰਨਾ।
ਬਸ ਬਸ
ਸਹਿਣ ਕਰ ਲੈਣਾ, ਹਾਂਜੀ ਹਾਂਜੀ।
ਜੇ ਆਪਾਂ ਇਕੱਠੇ ਰਹਿਣਾ, ਪਰਿਵਾਰ ਨਾਲੋਂ ਵੀ ਜ਼ਿਆਦਾ ਅਸੀਂ ਰੋਜ਼ ਇਕੱਠੇ
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ।
ਵਿਚਰਦੇ ਹਾਂ।
ਹਾਂਜੀ।
ਉਹਨਾਂ ਸਾਡਾ ਆਪਣੇ ਸਕੇ ਭਰਾਵਾਂ ਦਾ
ਪਰਿਵਾਰ
ਹਾਂ, ਮੈਂ ਦੇਖਦਾ।
ਸੰਪਰਕ ਨਹੀਂ ਜਿੰਨਾ ਸਾਡਾ ਦੋਨਾਂ ਵੀਰਾਂ ਦਾ।
ਹਾਂ ਹਾਂਜੀ।
ਜੀ। ਅਤੇ ਜੇ ਮਤਲਬ ਆਪਾਂ ਨਿੱਕੀ ਨਿੱਕੀ ਗੱਲ ਤੋਂ ਇੱਕ ਦੂਜੇ ਨੂੰ ਅਸੀਂ ਕਹਿ ਵੀ ਦਿੰਦੇ ਹਾਂ
ਹਾਂ,
ਹਾਂ,
ਵੇਲੇ ਕੁ ਵੇਲੇ ਵੀ ਇੱਥੋਂ ਇੱਦਾਂ ਨਹੀਂ
ਬਾਕੀ ਫਿਰ
ਕਹਿਣਾ ਵੀ ਪੈਂਦਾ, ਹਾਂਜੀ ਹਾਂ।
ਇੱਦਾਂ, ਇਹ ਮੈਨੂੰ ਕਹਿ ਦਿੰਦਾ, ਮੈਂ ਇਹਨੂੰ ਕਹਿ ਦਿੰਦਾ। ਜੇ ਆਪਾਂ ਗੁੱਸਾ ਲੈ ਕੇ ਬਹਿ ਜਾਈਏ ਚਾਹੇ ਇੱਦਾਂ ਫਿਰ ਨਹੀਂ ਚੱਲਦਾ ਇਹ ਤਾਂ ਫਿਰ
ਹਾਂ। ਹਾਂਜੀ।
ਹਾਂ ਬਸ
ਲੰਮਾ ਸਮਾਂ ਤਾਂ ਹੀ ਚੱਲਿਆ ਜਾਂਦਾ ਜੇ
ਇੱਕ ਦੂਜੇ ਨੂੰ ਸ-
ਹਾਂਜੀ ਹਾਂਜੀ।
ਇਹ ਸਮਝ ਸਕੀਏ ਨਾ।
ਸਮਝਾ ਸਕਦੇ ਆਪਾਂ ਇੱਕ ਦੂਜੇ ਦੀ, ਤੇ ਜਥੇ ਆਪੇ ਟੁੱਟ ਜਾਂਦੇ ਨੇ।
ਹਾਂਜੀ ਹਾਂਜੀ।
ਅਤੇ ਰਲ ਕੇ ਰਹੋ ਵਧੀਆ। ਜਥੇਦਾਰ ਸਿੰਘ ਸਾਡੇ ਉਸਤਾਦ ਨੇ, ਜਿੱਦਾਂ ਉਹਨਾਂ ਦਾ ਹੁਕਮ ਮੰਨ ਮੰਨੀਦਾ।
ਹਾਂਜੀ। ਹਾਂਜੀ। ਤੁਹਾਡੀ ਆਵਾਜ਼ ਬੜੀ ਪਿਆਰੀ, ਬੜਾ ਜ਼ਬਰਦਸਤ ਆਵਾਜ਼ ਆ।
ਇਹ ਸਭ ਮਾਲਕ ਦੀ ਕਿਰਪਾ, ਗੋਡ ਗਿਫਟ ਹੈ।
ਮੈਂ ਚਾਹੁੰਦਾ ਵੀ ਦੋ ਦੋ ਬੋਲ ਹੋ ਜਾਣ ਵੱਖਰੇ ਵੱਖਰੇ ਤੁਹਾਡੇ ਤੇ ਰਣਜੀਤ ਵੀਰ ਜੀ ਦੇ। ਲਓ ਸੁਣੋ ਜੀ।
ਚਲੋ, ਇੱਕ ਗਿਆਨੀ ਗੁਰਮੁਖ ਸਿੰਘ ਹੋਣਾ ਦਾ ਚੁਰਾਨਵੇਂ ਕਲੀ ਛੰਦ ਪੂਰੇ ਵਰਲਡ ਵਿੱਚ ਜਿਸ ਨੂੰ ਬਹੁਤ ਮਾਨਤਾ ਮਿਲੀ ਹੈ, ਉਹ ਆਪ ਜੀ ਦੇ ਅਰਜ਼ ਕਰਦੇ ਹਾਂ। ਇੱਕ ਇੱਕ ਦੋ ਦੋ ਬੰਦ ਕਰ ਦਿੰਦੇ ਹਾਂ। ਗਲ ਚੋਲਾ ਰੇਸ਼ਮ ਪਾ ਬੱਧੀ ਦਸਤਾਰ ਜਤੀ ਤਿਲੇਦਾਰ ਬਣਾਉਂਦਾ ਠੌਰ, ਦੱਸਣ ਲਈ ਜ਼ੋਰ ਕੜੇ ਕਈ ਘੜਤਾ ਗੁਰੂ ਘਰ ਜਾਣਾ। ਲਾ ਕਲਗੀ ਹੀਰਿਆਂ ਦੀ ਪਹਿਨ ਕੇ ਮਾਲਾ ਕਰਨ ਵਖਾਲਾ, ਦੱਸਣ ਲਈ ਸ਼ਾਨ ਮਤਾਂ ਅਭਿਮਾਨ, ਜੜੇ ਕਈ ਜੜਤਾ ਰੋਬ ਵਖਾਣਾ।
ਉਹ ਕਹੇ ਸ਼ਾਨ ਮੇਰੀ ਤੱਕ ਕੇ ਗੁਰੂ ਖੁਦ ਢਈ ਕੇ ਚਰਨੀ ਪਈ ਕੇ ਮੰਨੂਗਾ ਹਾਰ ਕਰੂ ਸਤਕਾਰ, ਸੋਚੀ ਗਲਤਾਨ ਗੁਰੂ ਦਰ ਘੁੱਕ ਗਿਆ। ਤੱਕ ਚੜਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ ਮਾਣ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁੱਕ ਗਿਆ।
ਫੱਬਣ ਪਏ ਆਸਣ ਤੇ ਗੁਰੂ ਦਸ਼ਮੇਸ਼ਾਂ, ਫੱਬਣ ਪਏ ਆਸਣ ਤੇ ਗੁਰੂ ਦਸ਼ਮੇਸ਼, ਸ਼ਾਹੀ ਦਰਵੇਸ਼ ਮੱਥੇ ਤੇ ਡਲਕ ਨਾਰਾਨੀ ਝਲਕ, ਤੇਜ ਜਿਉਂ ਭਾਨ ਮਾਰਦਾ ਚਮਕਾ, ਸਿਰ ਕਲਗੀ ਸੋਹੰਦੀ ਪਈ ਹੀਰਿਆਂ ਜੜੀ ਮੋਤੀਆਂ ਮੜੀ, ਨਾਣਾ ਮੇ ਮਸਤੀ ਅਗੰਮੀ ਹਸਤੀ, ਸੋਹਣ ਸੁਲਤਾਨ ਮਾਰਦੇ ਧਮਕਾਂ।
ਉਹ ਜਿਉਂ ਚੰਨ ਪਰਿਵਾਰ ਵਿੱਚੋਂ ਨਰਾਲੀ ਸ਼ਾਨ ਪਿਆਰ ਦੀ ਖਾਨ, ਹੰਕਾਰ ਦਾ ਕਿੱਲਾ ਹੋ ਗਿਆ ਢਿੱਲਾ ਤੇ ਆਕੜ ਖਾਨ ਸਿੱਧਾ ਹੋ ਤੁੱਕ ਗਿਆ।
ਤੱਕ ਚੜਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣ, ਸੋਚਾਂ ਵਿੱਚ ਵਹਿ ਗਿਆ ਮਾਣ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁੱਕ ਗਿਆ।
ਵਾਹ ਜੀ ਵਾਹ, ਬਹੁਤ ਬੇਕਮਾਲ, ਤੁਸੀਂ ਜਿਹੜਾ ਬਹੁਤ ਵਧੀਆ ਗਾਇਆ ਤੇ ਤੁਹਾਡੀ ਆਵਾਜ਼ ਵਿੱਚ ਵੀ ਬੜਾ ਦਮ ਆ। ਤੇ ਮੈਨੂੰ ਪਤਾ ਤੁਹਾਡੇ ਕੋਲ ਟਾਈਮ ਨਹੀਂਗਾ ਤੇ ਤੁਹਾਡਾ ਟਾਈਮ ਵੀ ਕਾਫੀ ਖਰਾਬ ਕੀਤਾ
ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਭਾਈ Satnam ਸਿੰਘ ਜੀ।
ਆਪਾਂ। ਹਾਂਜੀ।
ਇਹ ਸਭ ਸਾਡੇ ਉਸਤਾਦ ਪਿਤਾ ਗਿਆਨੀ ਜੋਗਾ ਸਿੰਘ ਜੋਗੀ ਦੀ ਕਿਰਪਾ ਦੇ ਨਾਲ ਹੀ ਤੁਹਾਡੇ ਨਾਲ ਮੇਲ ਹੋਇਆ, ਤੁਹਾਡੇ ਪਰਿਵਾਰ ਨਾਲ ਮੇਲ ਹੋਇਆ, ਕਿਉਂਕਿ ਤੁਸੀਂ ਉਹਨਾਂ ਦੇ ਉਪਾਸ਼ਕ ਸੀ।
ਨਿਊਜ਼ੀਲੈਂਡ ਦੀ ਧਰਤੀ ਤੇ ਪਹਿਲੀ ਵਾਰ।
ਅੱਛਾ।
ਉਹਨਾਂ ਨੇ ਤੁਹਾਡੇ ਘਰ ਚਰਨ ਪਾਏ, ਲਹਿਰਾਂ ਬਹਿਰਾਂ ਹੋਈਆਂ। ਜਿੱਥੇ ਜਿੱਥੇ ਜੋਗੀ ਸਾਹਿਬ ਨੇ ਚਰਨ ਪਾਏ ਨੇ, ਵਾਕਈ ਉੱਥੇ ਕੁੱਲੀਆਂ ਤੋਂ ਮਹਿਲ ਬਣ ਗਏ ਨੇ।
ਹਾਂਜੀ ਭਲੇ।
ਇਹ ਸਾਡੇ ਨਾਲ ਵੀ ਇਦਾਂ ਹੋਇਆ।
ਹਾਂਜੀ ਹਾਂਜੀ। ਹਾਂਜੀ।
ਤੇ ਸਤਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਕਰੇ, ਤੁਹਾਡੀ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਇਸੇ ਤਰ੍ਹਾਂ ਸਿੱਖ ਸੰਗਤਾਂ ਨਾਲ ਜੋੜੀ ਰੱਖੇ, ਗੁਰੂ ਦੀ ਸੇਵਾ ਕਰਨ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ
ਆ ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ
ਕੀ।
ਕੀ।
ਫਤਿਹ।